ਕਲਯੁਗ ਇੰਨਾ ਵੱਧ ਗਿਆ ਹੈ ਕਿ ਲੋਕ ਜਿਹੜੇ ਨੇ ਇੱਕ ਦੂਜੇ ਦੀ ਗੱਲ ਤੱਕ ਨਹੀਂ ਜਾਂਦੇ, ਤਾਂ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਇੱਕ ਦੂਜੇ ਦਾ ਖੂਨ ਕਰਨ ਨੂੰ ਪਿਆਸੇ ਹੋ ਜਾਂਦੇ ਨੇ। ਅਜਿਹੀ ਖਬਰ ਖੰਨਾ ਦੇ ਨਾਲ ਲੱਗਦੇ ਪਿੰਡ ਰਸੂਲੜਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ WhatsApp status ਲਾਉਣ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋਈਆਂ ਨੇ। ਇੱਕ ਦੂਜੇ ਨੂੰ ਬੁਲਾ ਕੇ ਇੱਕ ਦੂਜੇ ਤੇ ਹਮਲਾ ਕੀਤਾ ਗਿਆ ਹੈ ਤੇ ਛਾਤੀ ਤੇ ਸਿੱਧੇ ਵਾਰ ਕੀਤੇ ਗਏ ਨੇ, ਜਿਸ ਦੇ ਵਿੱਚ ਇੱਕ ਭਰਾ ਤੇ ਇੱਕ ਚਚੇਰਾ ਭਰਾ ਦੋਨੋਂ ਜ਼ਖਮੀ ਹੋ ਗਏ ਨੇ, ਜਿਹੜੇ ਕਿ ਖੂਨ ਦੇ ਨਾਲ ਲੱਥਪੱਥ ਹੋਏ ਹਸਪਤਾਲ ਪਹੁੰਚਦੇ ਨੇ ਤੇ ਆਪਣਾ ਇਲਾਜ ਕਰਵਾਉਂਦੇ ਨੇ, ਜਿਸ ਦੇ ਵਿੱਚ ਯੁਵਰਾਜ ਸਿੰਘ ਅਤੇ ਸੰਦੀਪ ਸਿੰਘ ਦੀ ਪਹਿਚਾਣ ਹੋਈ ਹੈ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਦੋਸ਼ੀਆਂ ਤੇ ਪਰਚਾ ਕਰਵਾਉਣਾ ਚਾਹੁੰਦੇ ਹਾਂ।
ਸੰਦੀਪ ਕੁਮਾਰ ਆ ਵੀਰੇ।
ਵੀਰੇ, ਹੋਇਆ ਕੀ ਇਹ?
ਵੀਰੇ, ਮੇਰੀ ਸਟੋਰੀ ਲਾਈ ਹੋਈ ਸੀ ਫੇਸਬੁੱਕ ਤੇ, ਮੈਂ ਕਿਸੇ ਦਾ ਨਾਮ ਨਹੀਂ ਲਿੱਤਾ।
ਅੱਛਾ।
ਆਣਾ ਮੈਂ ਊਂ ਲੈ ਕੇ ਮੈਂ ਕਿਹਾ ਤੂੰ ਉਹ ਮੈਸੇਜ ਲਾਇਆ ਸੀ, ਮੈਂ ਕਿਹਾ ਭਾਈਆਂ 'ਚ ਫਰਕ ਪਵਾ ਦਿੰਦੇ ਆ ਲੋਕ।
ਅੱਛਾ।
ਬਸ ਮੈਨੂੰ ਉਹ 15 ਦਿਨ ਪਹਿਲਾਂ ਦੀ ਸਟੋਰੀ ਲਾਈ ਹੋਈ ਸੀ।
ਅੱਛਾ।
ਫੋਨ ਕਰਕੇ ਮੈਨੂੰ ਕਹਿੰਦਾ ਤੂੰ ਤੁਹਾਡਾ ਮੈਂ ਕੀ ਫਰਕ ਪਵਾਇਆ? ਕਹਿੰਦਾ ਮੈਂ ਤੇਰੇ ਨਾਲ ਤਾਂ ਕੋਈ ਮੇਰਾ ਕਹਿੰਦਾ ਮੇਰੀ ਗੱਲ ਨਹੀਂ ਹੈਗੀ ਕੋਈ। ਕਹਿੰਦਾ ਤੈਨੂੰ ਦੇਖੂਗਾ ਉਰੇ ਆ ਕੇ। ਕਹਿੰਦਾ ਮੈਂ
ਤੇ ਹੋਈ ਕਿੱਥੇ ਆ ਇਹ ਲੜਾਈ, ਹੋਈ ਕਿੱਦਾਂ?
ਆਹੀ ਤੁਹਾਨੂੰ ਦੱਸਦਾ ਪਿਆ ਵੀਰੇ।
ਕਿੱਥੇ ਹੋਈ ਹੈ ਲੜਾਈ?
ਇਹ ਰਸੂਲ ਵਾਲੇ ਹੋਈ ਆ ਵੀਰੇ, ਉਹਦਾ ਟਾਇਰਾਂ ਵਾਲੇ ਕੋਲ।
ਕਿੰਨੇ ਜਾਣੇ ਸੀ ਉਹ?
ਵੀਰੇ, ਉਹ ਤਿੰਨ ਜਾਣੇ ਸੀ।
ਕਿੱਦਾਂ ਦੇ ਹਥਿਆਰ ਸੀਗੇ?
ਉਹਨਾਂ ਕੋਲ ਕਿਰਚਾਂ ਸੀ ਵੀਰੇ, ਕਿਰਚਾਂ ਮਾਰੀਆਂ ਢਿੱਡ 'ਚ।
ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਚਾਕੂ ਦੀ ਕਿਰਚਾਂ ਮਾਰੀਆਂ।
ਕਿਸੇ ਨੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਕਰੀ ਵੀਰੇ।
ਕੀ
ਕਿੱਥੇ ਕਿੱਥੇ ਮਾਰੇ ਤੁਹਾਡੇ
ਉਹ ਤਿੰਨੇ ਸੀ ਉੱਥੇ ਪਹਿਲਾਂ ਇਹ ਜੀ ਲੜਦੇ।
ਕਿੱਥੇ ਕਿੱਥੇ ਮਾਰੇ ਜੀ?
ਆ ਢਿੱਡ 'ਚ ਪਾੜਿਆ ਪਿਆ ਵੀਰੇ, ਆ ਡੇਲੇ ਪਾੜੇ ਪਏ ਨੇ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਪਰਚਾ ਕਰਾਉਣਾ ਵੀਰੇ ਉਹਦੇ ਤੇ।
ਕੌਣ ਹੈ ਜੀ ਬੰਦਾ?
ਡਰਾਈਵਰ ਸਾਡਾ ਜੀ।
ਕੀ ਨਾਮ ਹੈ?
ਜੱਗੀ ਨਾਮ ਆ ਉਹਦਾ।
ਹੋਰ ਕੌਣ ਸੀ ਦੋ ਜਾਣੇ ਨਾਲ ਜਿਹੜਾ ਕਹਿ ਰਹੇ ਹੋ?
ਉਹ ਪਤਾ ਨਹੀਂ ਅਣਪਛਾਤੇ ਬੰਦੇ ਆ ਜੀ ਉਹਦੇ।
ਉਹਦੇ ਨਾਲ ਸੀ?
ਹਾਂਜੀ, ਅਣਪਛਾਤੇ ਆ ਉਹਦੇ ਨਾਲ, ਉਹਦੇ ਮਾਸੀ।
ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ ਵੀਰੇ।
ਕੀ ਘਟਨਾ ਵਾਪਰੀ ਹੈ?
ਮੇਰੇ ਭਰਾ ਦਾ ਡਰਾਈਵਰ ਸੀ ਵੀਰੇ, ਗਾਲਾਂ ਕੱਢਦਾ ਸੀ, ਬੁਲਾਇਆ ਸੀ ਉਹਨੇ। ਹਾਂ, ਉਹ ਤਿਆਰੀ 'ਚ ਬੈਠਾ ਸੀ, ਚਾਕੂ ਲੈ ਕੇ ਆਇਆ ਬਾਹਰੋਂ ਉੱਥੋਂ ਕਰਚਾ ਗੁਰਚਾ ਬਿਹਾਰ ਝਾਰਖੰਡ ਚੋਂ। ਉੱਥੇ ਸਾਨੂੰ ਇੱਕ ਦੂਜੇ ਨਾਲ ਉਹ ਹੋਏ।
ਤੇ ਮੈਨੂੰ ਪਿੱਛੋਂ ਫੜ ਕੇ ਵੀਰੇ, ਮੇਰੇ ਭਾਈ ਨੇ ਫੜ ਲਿਆ, ਉਹਨੇ ਮੇਰੇ ਚਾਕੂ ਮਾਰੇ।
ਇਕੱਲਾ ਹੀ ਬੰਦਾ ਸੀ ਉਹ?
ਚਾਰ ਜਾਣੇ ਸੀ ਵੀਰੇ, ਸਾਨੂੰ ਨਹੀਂ ਪਤਾ।
ਕੀ ਕੋਈ ਦੁਸ਼ਮਣੀ ਹੈ ਕੋਈ ਤੁਹਾਨੂੰ?
ਆ ਕੋਈ ਦੁਸ਼ਮਣੀ ਨਹੀਂ ਹੈਗੀ ਵੀਰੇ।
ਤੇ ਕਿੱਥੇ ਹੋਈ ਘਟਨਾ ਇਹ? ਘਟਨਾ ਕਿੱਥੇ ਵਾਪਰੀ ਜੀ?
ਉਹ ਜਗਰਾਜ, ਇਹਦਾ ਨਾਂ ਕਾਹਤੇ ਲੈਣਾ? ਇਹ ਤੇਰੇ ਨਾਲ ਦੀ।
ਇਹ ਡੈਡੀ ਇਹਨੇ ਫੜਿਆ ਮੈਨੂੰ, ਮੈਂ ਇਹਨੂੰ ਹੱਥ ਵੀ ਨਹੀਂ ਲਾਇਆ।
ਮੈਂ ਤੁਹਾਨੂੰ ਰੋਕਿਆ ਹੀ ਸੀ।
ਤੇ ਵੀਰੇ, ਲੜਾਈ ਹੋਈ ਕਿੱਥੇ ਜੀ ਇਹ?
ਸਰ ਦੇ ਵੀਰੇ।
ਪਹਿਲਾਂ ਵੀ ਲੜਾਈ ਹੋਈ ਹੈ ਕਿਸੇ ਨਾਲ
ਨਾ, ਨਾ।
ਨਹੀਂ?
ਉੱਥੇ ਆਏ ਨੇ ਜੀ।
ਕਾਰਨ, ਇੱਕ ਮਿੰਟ ਜੀ, ਕਾਰਨ ਕੀ ਹੈ ਜੀ ਲੜਾਈ ਹੋਣ ਦਾ?
ਕਾਰਨ ਵੀਰੇ ਬਸ ਗਾਲਾਂ ਕੱਢਦਾ, ਪਤਾ ਨਹੀਂ ਕਿਹੜੀ ਕਿਹੜੀ ਗੱਲ ਦਾ ਉਹਨੂੰ ਉਹ ਦੁੱਖ ਦੀ।
ਕੌਣ ਕੱਢਦਾ ਗਾਲਾਂ?
ਤੇ ਮਾਰਿਆ ਕੀ ਹੈ ਜੀ ਇਹਨੇ?
ਕਰਚਾ ਮਾਰੀਆਂ ਨੇ ਵੀਰੇ।
ਤੁਸੀਂ ਇਕੱਲੇ ਸੀਗੇ?
ਅਸੀਂ ਦੋ ਜਾਣੇ ਸੀ।
ਨਾਲ ਕੌਣ ਹੈ ਜੀ?
ਨਾਲ ਉਹ ਪਿਆ ਵੀਰੇ, ਉਹਦੇ ਮਾਰੇ ਨੇ ਤਿੰਨ ਚਾਰ ਜਗ੍ਹਾ।
ਅੱਛਾ ਜੀ, ਮੈਂ ਕਿਹਾ ਨਾਲ ਕੌਣ ਹੈ ਜੀ?
ਨਾਲ ਵੀਰੇ ਆਈ ਮੇਰੇ ਭਾਈ, ਉਹਨੇ ਆਈ ਕੋਈ ਘਰ ਵਾਲੀ ਆ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਵੀਰੇ ਪਰਚਾ ਕਰਾਉਣਾ ਬਸ। ਰੱਦ ਮੈਨੂੰ ਮਾਰਨ ਦੀ ਕੋਸ਼ਿਸ਼ ਕਰੀ ਆ।
ਕਿੱਥੇ ਕਿੱਥੇ ਤੁਹਾਡੇ ਲੱਗੇ ਨੇ ਸੱਟਾਂ ਜੀ?
ਆ ਲੱਗੇ ਨੇ ਵੀਰੇ, ਮੇਰਾ ਦਿਲ ਪਾੜਤਾ।
ਤੁਹਾਡੇ ਜਿਹੜੇ ਨਾਲ ਦੇ ਨੇ ਉਹਨਾਂ ਦੇ?
ਉਹਨਾਂ ਦੇ ਵੀ ਤਿੰਨ ਜਗ੍ਹਾ ਨੇ।
ਹਾਂਜੀ, ਇਹ ਸਾਨੂੰ ਪਤਾ ਲੱਗਿਆ, ਹਜੇ ਕੋਈ ਸਾਡੇ ਨਾਲ ਅਫੀਸ਼ੀਅਲ ਕਮਿਊਨੀਕੇਸ਼ਨ ਨਹੀਂ ਹੋਈ। ਇੱਕ ਸੰਦੀਪ ਕੁਮਾਰ ਹੈ, ਇਹਦੀ ਉਮਰ ਕਰੀਬ 35 ਸਾਲ ਹੈ, ਇਹ ਆਪਣਾ ਸਮਰਾਲਾ ਰੋਡ ਖੰਨੇ ਦਾ ਰਹਿਣ ਵਾਲਾ ਹੈ, ਤੇ ਇੱਕ ਜਗਰਾਜ ਸਿੰਘ ਹੈ son of Ranjit Singh, ਇਹਦੀ ਉਮਰ ਕਰੀਬ 36 ਸਾਲ ਹੈ ਤੇ ਇਹ ਰਸੂਲੜੇ ਦਾ ਰਹਿਣ ਵਾਲਾ ਹੈ। ਇਹਨਾਂ ਦਾ ਕੋਈ ਜੱਗੀ ਨਾਮ ਦਾ ਸ਼ਖਸ ਹੈ ਜਿਹਦੇ ਨਾਲ ਝਗੜਾ ਹੋਇਆ, ਤੇ ਜਿਹੜਾ ਜੱਗੀ ਹੈ ਉਹ ਲਖਵੰਤ ਸਿੰਘ ਜਿਹੜਾ ਰਸੂਲੜੇ ਦੇ ਰਹਿਣ ਵਾਲਾ ਹੈ ਉਹਦਾ ਡਰਾਈਵਰ ਹੈ, ਤੇ ਜਿਹੜਾ ਲਖਵੰਤ ਸਿੰਘ ਹੈ ਤੇ ਇਹ ਜਗਰਾਜ ਸਿੰਘ ਹੈ, ਇਹ ਦੋਨੋਂ ਆਪਸ ਵਿੱਚ ਕਜ਼ਨ ਨੇ।
ਮਸਲਾ ਪਤਾ ਲੱਗੇ ਕਿਉਂ ਕੀਤਾ ਉਹਨੇ?
ਇਹ ਕਿਸੇ ਜੋ ਹੁਣ ਤੱਕ ਸਾਨੂੰ ਸੋਰਸਸ ਤੋਂ ਪਤਾ ਲੱਗਿਆ, ਕੋਈ ਕਿਸੇ ਨੇ ਇਹਨਾਂ ਦੋਵਾਂ ਚੋਂ ਇੱਕ ਪਾਰਟੀ ਨੇ ਕੋਈ WhatsApp ਤੇ ਸਟੇਟਸ ਪਾਇਆ ਸੀ, ਉਹਦੇ ਕਰਕੇ ਇਹਨਾਂ ਦਾ ਝਗੜਾ ਹੋਇਆ ਤੇ ਮੌਕੇ ਤੇ ਗੱਲ ਵੱਧ ਗਈ ਹੈ। ਹਜੇ ਕੋਈ MLR ਨਹੀਂ ਆਈ ਤੇ ਹਜੇ MLR ਕੱਟੀ ਵੀ ਨਹੀਂ ਗਈ। SHO ਸਾਹਿਬ ਉੱਥੇ ਸਿਵਲ ਹਸਪੀਟਲ ਗਏ ਸੀਗੇ ਤੇ ਅਫੀਸ਼ੀਅਲ ਸਾਨੂੰ ਰੁਕਾ ਵੀ ਨਹੀਂ ਆਇਆ, ਤੇ ਹਜੇ ਇਹਨਾਂ ਦਾ ਫਸਟ ਏਡ ਚੱਲ ਰਹੀ ਸੀ ਦੋਵਾਂ ਜਣਿਆਂ ਦੀ। ਸੋ ਡਾਕਟਰਾਂ ਨੇ ਹਜੇ ਇਹਨਾਂ ਨੂੰ ਬਿਆਨ ਦੇਣ ਦੀ ਆਗਿਆ ਨਹੀਂ ਦਿੱਤੀ।
ਫਿਰ ਅਗਲੇਰੀ ਕਾਰਵਾਈ ਕਿਸ ਤਰ੍ਹਾਂ ਜਾਰੀ ਹੋਊਗੀ?
ਹਾਂਜੀ, ਜੋ ਵੀ ਇਹਨਾਂ ਦੀ ਸਟੇਟਮੈਂਟ ਹੋਊਗੀ ਉਸ ਦੇ ਹਿਸਾਬ ਨਾਲ ਇਹਨਾਂ ਦੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।